ਇਹੜਾ ਵੇਰਕੇ ਚੌਂਕ ਦੇ ਵਿੱਚ ਤੁਹਾਡੇ ਕੋਲ ਨਾਕਾ ਲਗਾਇਆ ਗਿਆ ਵੇਰਕੇ ਇਹ ਜੀ ਅੱਜ ਸਪੈਸ਼ਲ ਨਾਕਾ ਬੰਦੀ ਕੀਤੀ ਗਈ ਹੈ ਸੀਨੀਅਰ ਅਫਸਰਾਂ ਦੀ ਤਾਕਤ ਜਿਹੜੇ ਟ੍ਰਿਪਲ ਰਾਈਡਿੰਗ ਅਰੇ ਮੂੰਹ ਬਣ ਕੇ ਆਵਾਰਾ ਕਰਦੀ ਕਰਦੇ ਆ ਜਾਂ ਜਿਹੜੇ ਤੇਜ਼ ਰਫ਼ਤਾਰ ਆਉਂਦੇ ਆ ਜਾਂ ਇਥੋਂ ਬੋਲਦੇ ਥੱਲੇੋਂ ਸਕਾਟ ਹਸਾਲ ਨੂੰ ਜਾਣ ਵਾਲੇ ਜਿਹੜੇ ਆ ਸ਼ਾਰਟਕਟ ਰਸਤਾ ਲੱਭਦੇ ਆ ਇਥੋਂ ਸ਼ਾਰਟਕਟ ਜਾਂਦੀ ਹੈ ਤੇ ਰੋਂਗ ਸਾਈਡ ਜਾਂਦੇ ਇਥੋਂ ਤੇ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਆ ਅੱਜ ਇਸ ਕਰਕੇ ਸਪੈਸ਼ਲ ਹੀ ਨਾਕਾ ਬੰਦੀ ਕਰਕੇ ਜਿਹੜੇ ਰੋਂਗ ਸਾਈਡ ਸਪੈਸ਼ਲ ਰੋਂਗ ਸਾਈਡ ਜਾ ਰਹੇ ਆ ਉਹਨਾਂ ਦਾ ਹੀ ਚਲਾਣਾ ਜੀ ਕੀਤੇ ਨੇ ਅਤੇ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੇ ਉਹਨਾਂ ਦੇ ਜਿਹੜੇ ਬਿਨਾ ਕਾਗਜ਼ਾਤ ਜਿਹੜੇ ਆ ਮੋਟਰਸਾਈਕਲ ਦਾ ਬਾਉਂਡ ਕੀਤੇ ਨੇ ਇਸ ਕਰਕੇ ਮੈਂ ਸਾਰੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਪਸਰੀਕਾ ਨੂੰ ਇੱਕੋ ਇੱਕ ਬੇਨਤੀ ਕਰਾਂਗਾ ਵੀ ਆਪਾਂ ਸਹੀ ਰਸਤਾ ਚੁਣੀਏ ਜਿਹੜਾ ਬਣੇ ਹੋਇਆ ਰਸਤੇ ਉਸ ਰਸਤੇ ਜਾਈਏ ਆਪਾਂ ਸਹੀ ਰਸਤੇ ਜਾਈਏ ਤੇ ਆਪਾਂ ਐਕਸੀਡੈਂਟ ਤੋਂ ਬਚੀਏ ਆਜਨਨ ਵਾਲੇ ਗੱਡੀਆਂ ਤੇ ਗੱਡੀਆਂ ਤੇ ਅੱਜ ਜੋ ਵੀ ਗੱਡੀਆਂ ਜਾ ਰਹੀਆਂ ਉਹਨਾਂ ਨੂੰ ਅਸੀਂ ਸਪੈਸ਼ਲ ਗੱਡੀਆਂ ਖਿਲਾ ਕੇ ਉਹਦਾ ਜੋ ਉਹਦਾ ਸਮਾਨ ਅੰਦਰ ਸਭ ਚੈੱਕ ਕਰਦੇ ਆਂ ਕਿ ਕੋਈ ਕਿਸੇ ਕੋਤਰੋ ਕਿਸ ਤਰ੍ਹਾਂ ਦੀ ਕੋਈ ਵਿਸਪੋਰਟ ਅੱਗੇ ਜਾ ਕੇ ਸਦੀ ਹੋਰ ਕਿਸ ਤਰ੍ਹਾਂ ਦੀ ਚੀਜ਼ ਕੋਈ ਜਿਹੜੀ ਗੈਰ ਕਾਨੂੰਨੀ ਚੀਜ਼ ਕਿਸ ਕੋ ਨਾ ਹੋਵੇ ਇਸ ਕਰਕੇ ਇਹ ਸਪੈਸ਼ਲ ਟਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਆਂ ਹਰ ਇੱਕ ਗੱਡੀ ਦੀ ਚੈੱਕ ਕਰ ਰਹੇ ਆਂ ਸਰੋ ਕੀ ਇਹਦਾ ਚੈਕਿੰਗ ਹੈ ਕਿ ਅਜੇ ਪੈਸਾ ਮੱਤਾ ਕੀਤਾ ਇਹ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆਂ ਅੱਜ ਵੀ ਅਸੀਂ ਅੱਜ ਕਰ ਰਹੇ ਆ ਇਹ ਤਾਂ ਸਾਡਾ ਰੋਟੀਨ ਡੇਲੀ ਦਾ ਰੋਟੀਨ ਦਾ ਕੰਮ ਆ ਅਸੀਂ ਕਰਦੇ ਰਹਿੰਦੇ ਆ ਕਾਲੀ ਕਾਲੀ ਵਿੱਚੋ 7 ਵਜੇ ਪਬਲਿਕ ਦਾ ਸਹੂਜ ਕਿੱਦਾਂ ਮਿਲ ਰਿਹਾ ਪਬਲਿਕ ਦਾ ਸਹੂਜ ਮਿਲ ਰਿਹਾ ਜੀ ਕਾਨੂੰਨ ਮੁਤਾਬਕ ਉਹਨਾਂ ਨੂੰ ਕਹਿ ਰਹੇ ਆ ਵੀ ਚਲੋ ਤੁਸੀਂ ਆਪਣੇ ਸਹੀ ਤਰੀਕੇ ਨਾਲ ਚਲੋ ਕਾਗਜ਼ਤ ਪੂਰੇ ਰੱਖੋ ਬਾਕੀ ਪਬਲਿਕ ਨੂੰ ਅਵੇਅਰ ਕਰ ਰਹੇ ਆ ਸਰ ਲੋਕਾਂ ਨੂੰ ਕੀ ਮਸਲੇ ਨਾ ਚਾਹੁੰਦੇ ਮੈਸੇਜ ਇਹੋ ਹੀ ਆਈ ਆਪਾਂ ਸ਼ਾਂਤੀ ਨਾਲ ਰਹੀਏ ਕਾਨੂੰਨ ਦੀ ਪਾਲਣਾ ਕਰੀਏ ਜੋ ਰੂ ਰੈਗੂਲੇਸ਼ਨ ਹੈਗੇ ਨੇ ਵਹੀਕਲ ਐਕਟ ਦੇ ਉਹਨਾਂ ਨੂੰ ਫਾਲੋ ਕਰੀਏ ਸਰ ਕੁਝ ਲੋਕ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ ਹਾਂ ਹੈਗੇ ਨੇ ਜਿਹੜਾ ਫਿਰ ਜਿਹੜਾ ਚੋਰ ਹੁੰਦਾ ਭੱਜਦਾ ਹੁੰਦਾ ਜਿਹਨੂੰ ਕੋਈ ਜਿੱਦ ਕੋ ਗਲਤੀ ਆ ਉਹਨੇ ਫਿਰ ਵੇਖ ਕੇ ਭੱਜਣਾ ਹੀ ਆ ਪਰ ਫਿਰ ਵੀ ਅਸੀਂ ਸਾਡੇ ਜਿਹੜੇ ਕਰਮਚਾਰੀ ਮਸਤਿਹਦ ਆ ਪਿੱਛੇ ਜਾ ਕੇ ਇਹਨਾਂ ਨੂੰ ਫੜ ਕੇ ਲਿਖਦੇ ਕਿੰਨੇ ਟੋਟਲ ਅੱਜ ਚਲਾਨ ਕਿਤੇਗੇ ਅੱਜ 15 ਜਿਹੜੇ ਚਾਂਗ ਦੇਗੇ ਜਿਸ ਤੋਂ 8-10 ਚਲਾਨ ਜਿਹੜੇ ਅਸੀਂ ਰੌਂਗ ਪਾਰਕਿੰਗ ਦੇ ਕੀਤੇ ਆ ਇੱਕ ਇੰਪੌਂਡ ਵੀ ਕੀਤਾ ਔਰ ਟ੍ਰਿਪਲ ਰਾਈਡਿੰਗ ਵਗੈਰਾ ਜਿਹੜੇ ਕਈ ਕੀਤੇ ਹੋਏ ਸਰ ਪਰ ਕੁਝ ਦੇਖਣ ਕੁਝ ਲੋਕ ਜਿੱਦ ਦੇ ਵੀ ਪੁਲਿਸ ਨਜ਼ਰਾਂ ਦੇ ਹੈ ਜੀ ਫਿਰ ਸਾਡੀ ਇਹ ਤੇ ਲੋਕਾਂ ਦੀ ਹੈਗੀ ਆ ਕਿ ਅਸੀਂ ਆਦਤ ਬਣੀ ਹੋਈ ਆ ਕਿ ਅਸੀਂ ਮਿੰਟਰਲੇ ਵੀ ਕਰਨੇ ਪਹਿਲਾਂ ਗਲਤੀ ਕਰਨੀ ਫਿਰ ਮਿੰਟਰ ਤਾਂ ਤਰਲੇ ਵੀ ਕਰਨੇ ਵੀ ਸਾਨੂੰ ਜਾਣ ਦੋਈ ਇਸ ਕਰਕੇ ਇਹਨਾਂ ਨੂੰ ਅਹਿਸਾਸ ਕਰਾਈਦਾ ਜੇ ਤੁਸੀਂ ਗਲਤ ਜੇ ਤੁਹਾਨੂੰ ਜਿਹੜਾ ਤੁਹਾਡਾ ਚਲਾਨ ਬਣਦਾ ਇਹ ਕਰਨਾ ਕਰਨਾ ਹੈ ਫਸਲ ਦੇਖਣ ਨੂੰ ਜਦੋਂ ਨਾ ਤੁਸੀਂ ਡੇਰ ਕੇ ਆਣ ਵੀ ਜਿੰਨੀ ਡਿਊਟੀ ਸੰਭਾਲ ਲਈ ਆ ਤੇ ਜਿਹੜੇ ਕਾਫੀ ਨਸ਼ੇ ਤਸਕ ਕਰਦੇ ਉਹ ਵੀ ਪਾ ਦਿੱਤੇ ਆ ਜੀ ਹਾਂਜੀ ਹਾਂਜੀ ਅਸੀਂ ਰੁਟੀਨ ਦੇ ਵਿੱਚ ਇਹਨਾਂ ਦੀ ਘਰਾਂ ਦੀ ਚੈਕਿੰਗ ਕਰਦੇ ਆ ਜਿਹੜੇ ਸਾਡੇ ਰਿਪੀਟਰ ਜਿਹੜੇ ਨਸ਼ਾ ਤਰਸਕਰ ਨੇ ਬਾਰ ਬਾਰ ਇਹ ਕੰਮ ਕਰਦੇ ਨਹੀਂ ਉਹਨਾਂ ਨੂੰ ਜਿਹੜਾ ਜ਼ਿਲ੍ਹਾ ਦੇ ਅੰਦਰ ਭੇਜ ਰਹੇ ਆ ਜਿਹੜੇ ਸਾਡੇ ਨਸ਼ਾ ਤਸਕਰ ਜਾਂ ਸਪਲਾਈਅਰ ਨੇ ਇਹਨਾਂ ਦੇ ਪਰਚੇ ਦੇ ਕੇ ਅੰਦਰ ਭੇਜ ਰਹੇ ਆ ਮੈਂ ਤਾਂ ਅਪੀਲ ਕਰਾਂਗਾ ਭਈ ਇਹ ਜਿਹੜਾ ਕੰਮ ਹੈ ਗਲਤ ਕੰਮ ਛੱਡ ਕੇ ਹੁਣ ਜੁਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਸਾਡਾ ਜਿਹੜਾ ਪੰਜਾਬ ਪੁਲਿਸ ਮਹਿਕਮਾ ਸਾਰਾ ਹੀ ਪੰਜਾਬ ਅਸੀਂ ਇਸ ਪੱਲ ਲੱਗੇ ਹੋਏ ਆ ਤੇ ਇਹਨਾਂ ਸਾਡੂ ਜਿਹੜੇ ਇੱਥੇ ਰਹਿਣ ਵਾਲਿਆਂ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਜੇ ਸਰਕਾਰ ਸਾਨੂੰ ਇਹ ਕਹਿ ਰਹੀ ਹੈ ਤੇ ਅੱਜ ਫਿਰ ਅਸੀਂ ਵੀ ਨਾਲ ਰੜ ਕੇ ਇਸ ਚੀਜ਼ ਨੂੰ ਆਪਾਂ ਖਤਮ ਕਰੀਏ ਇਹ ਨਸ਼ਿਆਂ ਦੇ ਵਿੱਚ ਕੀ ਰੱਖਿਆ ਹੈ ਇਹ ਪਰਿਵਾਰਾਂ ਦੀ ਜਿਹੜੀ ਆ ਇਹ ਹੇਗਾ ਉਜਾੜਾ ਹੀ ਹੈਗਾ ਇਸ ਕਰਕੇ ਇਹਦੇ ਵਿੱਚ ਕੋਸ਼ਿਸ਼ ਰੱਖਿਆ ਮੈਂ ਤਾਂ ਅਪੀਲ ਕਰਾਂਗਾ ਜਿਹੜੇ ਵੀ ਨੌਜਵਾਨ ਨੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀ ਸਿਹਤ ਦਾ ਧਿਆਨ ਕਰਨ ਤੇ ਇਹ ਨਸ਼ਿਆਂ ਤੋਂ ਦੂਰ ਹੋ ਜਾਣ ਸਰ ਸਮਝ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ ਬਿਲਕੁਲ ਜੀ ਬਿਲਕੁਲ ਨਸ਼ਾ ਇਹ ਸਾਡੇ ਜਿਹੜੀ ਪੀੜ੍ਹੀ ਨੂੰ ਬਰਬਾਦ ਕਰ ਰਹੀ ਹੈ ਸਾਨੂੰ ਪੇਂਡਸ ਨੂੰ ਪਰਿਵਾਰਾਂ ਨੂੰ ਆਪਣਾ ਚਾਹੀਦਾ ਬੱਚਿਆਂ ਦਾ ਖਿਆਲ ਰੱਖਣ ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਥੋਂ ਆਏ ਕਿੱਥੇ ਚੱਲੇ ਜਾਓ ਤੁਸੀਂ ਕੀ ਕਰਦੇ ਹੋ ਆਪਣੇ ਬੱਚੇ ਦਾ ਇਹਨਾਂ ਨੂੰ ਪਰਿਵਾਰ ਨੂੰ ਮਾਤਾ ਪਿਤਾ ਨੂੰ ਹਰ ਇੱਕ ਨੂੰ ਜਿਹੜਾ ਆਪਣੇ ਬੱਚਿਆਂ ਦਾ ਖਿਆਲ ਖੜਨ ਜੀਦਾ ਵਾ ਸਾਡਾ ਤਾਂ ਚਲੋ ਫਰਜ਼ ਹੈ ਸਾਡੀ ਡਿਊਟੀ ਹੈ ਅਸੀਂ ਤੇ ਇਹਨਾਂ ਨੂੰ ਰੋਕਣਾ ਹੀ ਰੱਖਣਾ ਹੈ ਸਮਝਾਉਣਾ ਵੀ ਹੈ ਪਰਚੇ ਵੀ ਦੇਣੇ ਆ ਜਿਹੜੇ ਨਸ਼ਾ ਕਰਦੇ ਜਾਂ ਵੇਚਦੇ ਆ ਲੇਕਿਨ ਪਰਿਵਾਰਾਂ ਦਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਹੁੰਦੀ ਹੈ ਸਰਕਾਰ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਹੈ ਜਿਹੜਾ ਕੋਈ ਨਸ਼ਾ ਤਸਕਰ ਉਹਦਾ ਨਾਮ ਉੱਪਰ ਰੱਖਿਆ ਗਿਆ ਹਾਂ ਹਾਂ ਸਾਨੂੰ ਆਂਦੀਆਂ ਨੇ ਟਿਪਸ ਆਂਦੀਆਂ ਨੇ ਅਸੀਂ ਉਸ ਤੇ ਕੰਮ ਵੀ ਕਰਦੇ ਆ ਕਾਫੀ ਲੋਕ ਸਹਿਯੋਗ ਕਰਦੇ ਨੇ ਦੱਸਦੇ ਨੇ ਸਾਨੂੰ ਮੈਨੂੰ ਵੀ ਪਰਸਨਲੀ ਵੀ ਲੋਕ ਕਈ ਫੋਨ ਕਰਕੇ ਦੱਸ